ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਟੋਬੇ ਦੀ ਸਫਾਈ ਚੱਲ ਰਹੀ ਆ ਧਰੌੜਾ ਪਿੰਡ ਦੇ ਵਿੱਚ, ਜੋ ਕਿ ਸੈਂਟਰ ਗੌਰਮੈਂਟ ਵੱਲੋਂ। ਹਾਂਜੀ ਵੀਰ ਜੀ, ਬਾਈ ਜੀ, ਇੱਕ ਮਿੰਟ। ਇਹ ਤੁਸੀਂ ਆਪਣੇ ਕਿਹੜੇ ਹੋ?
ਨਰੇਗਾ ਵਾਲੇ ਜੀ।
ਨਰੇਗਾ ਵਾਲੇ।
ਹਾਂਜੀ।
ਇਹ ਟੋਬਾ ਸਾਫ਼ ਕਿੰਨਾ ਚਿਰ ਹੋ ਗਿਆ ਕੀਤੇ ਨੂੰ? ਇਹ ਪਿੰਡ ਦਾ ਸਰਪੰਚ ਨੇ ਕਰਵਾਇਆ ਕਿ ਜਾਂ ਕੋਈ ਹੋਰ ਕਰਾਉਂਦਾ?
ਸਰਪੰਚ ਨੇ ਕਰਾਇਆ।
ਸਰਪੰਚ ਨੇ ਕਰਾਇਆ?
ਹਾਂਜੀ।
ਇਹ ਸਕੀਮ ਤਾਂ ਸੈਂਟਰ ਗੌਰਮੈਂਟ ਵੱਲੋਂ ਆ ਨਾ?
ਹਾਂਜੀ।
ਤੇ ਇਹ ਆਪਣਾ ਜਿਹੜਾ ਸਰਪੰਚ ਆ, ਉਹ ਕਿੰਨਾ ਦਾ ਵਾ, ਕਿਹੜੀ ਪਾਰਟੀ ਦਾ?
ਆਪਣੇ ਹਰੀਜਨ ਪਾਰਟੀ ਦਾ ਜੀ।
ਹਰੀਜਨ ਪਾਰਟੀ ਦਾ ਹੀ ਆ?
ਹਾਂਜੀ।
ਜਾਣੀ ਕਿ ਕਿਸੇ ਪਾਰਟੀ 'ਚ ਨਹੀਂ ਹੈਗਾ ਉਹ?
ਨਾ।
ਹੈਂ?
ਪਾਰਟੀ 'ਚ ਨਾ।
ਪਾਰਟੀ 'ਚ ਕਿਸੇ 'ਚ ਨਹੀਂ?
ਪਾਰਟੀ 'ਚ।
ਠੀਕ ਆ, ਠੀਕ ਆ, ਬਹੁਤ ਵਧੀਆ, ਬਹੁਤ ਵਧੀਆ, ਬਹੁਤ ਵਧੀਆ ਕੰਮ ਕਰਦੇ ਹੋ ਭਾਈ। ਇਹਨਾਂ ਦਾ ਵੀ ਸੋਚਣਾ ਚਾਹੀਦਾ ਹੈ। ਐਸਸੀ ਭਾਈਚਾਰੇ ਨੂੰ ਕਦੇ ਤੁਸੀਂ ਦੇਖਦੇ ਨਹੀਂ ਹੈਗੇ, ਜਿਹੜੇ ਵਿਚਾਰੇ ਦਿਨ ਰਾਤ ਹੈਂ ਆ ਇੰਨੇ ਗੰਦ ਦੇ ਵਿੱਚ ਦੇਖ ਬੁੜੀਆਂ ਕਿਵੇਂ ਉੱਤਰ ਕੇ ਵਿਚਾਰੀਆਂ, ਹੈਂ।
ਗੰਦ ਦਾ ਵਿੱਚ ਹੱਥ ਦੇਖ ਲਓ।
ਮੈਂ ਉਹੀ ਤਾਂ ਕਹਿ ਰਿਹਾ, ਦੇਖੋ।
ਵਧਾਉਂਦੇ ਨਹੀਂ ਮਿਹਨਤ।
ਨਹੀਂ ਨਹੀਂ ਭਾਈ, ਵਧਾਵਾਂਗੇ ਅਸੀਂ, ਪੈਨਸ਼ਨ ਵੀ ਲਵਾਵਾਂਗੇ ਤੁਹਾਡੀ। ਮੈਂ ਦੇਖੋ, ਮੈਂ BJP ਵੱਲੋਂ ਪ੍ਰਧਾਨ ਆ ਸਾਹਨੇਵਾਲ ਹਲਕੇ ਦਾ, ਮੰਡਲ ਦਾ, ਠੀਕ ਹੈ ਜੀ, ਐਸਸੀ ਭਾਈਚਾਰੇ ਵੱਲੋਂ। ਹੁਣ ਮੈਂ ਵੀ ਮਜ਼੍ਹਬੀ ਸਿੱਖਾਂ ਦੇ ਘਰੇ ਵਿਆਹਿਆ ਹੋਇਆ, ਮੇਰੀ ਘਰ ਵਾਲੀ ਵੀ ਮਜ਼੍ਹਬੀ ਸਿੱਖ ਆ। ਇੱਥੇ ਜਾਤ ਪਾਤ ਮੰਨਦੇ ਨਹੀਂ ਅਸੀਂ ਤਾਂ। ਜਿੰਨਾ ਇਹ ਜਿਹੜਾ ਇਹਨਾਂ ਨੂੰ ਇਹਨਾਂ ਬਾਰੇ ਸੋਚਣਾ ਚਾਹੀਦਾ। ਕੋਈ ਨਾ ਭਾਈ, ਤੁਹਾਡਾ ਹਰ ਕੰਮ ਕਰਵਾਵਾਂਗੇ, ਪੈਨਸ਼ਨਾਂ ਤੁਹਾਨੂੰ ਲਵਾਵਾਂਗੇ, ਠੀਕ ਆ ਕਿ ਨਹੀਂ? ਇਹ ਸਾਡੀ ਗਾਰੰਟੀ ਆ, ਕਾਰਡ ਤੁਹਾਨੂੰ ਦੇ ਤੇ, ਠੀਕ ਆ, ਤੁਹਾਡੇ ਬਹੁਤ ਜਲਦੀ ਅਸੀਂ ਆਪ ਪੈਨਸ਼ਨਾਂ ਵੀ ਲਵਾਵਾਂਗੇ। ਹਾਂਜੀ।
ਦਿਨ ਜਿਹੜਾ 100 ਦਿਨ ਆ, ਉਹ ਵੱਧ ਹੋ ਜਾਵੇ, ਸਾਡਾ 200 ਹੋ ਜਾਵੇ।
200 ਹੋ ਜਾਵੇ।
ਮਿਹਨਤ ਕਰਦੇ ਆ, ਹਾਂਜੀ।
ਕੋਈ ਗੱਲ ਨਹੀਂ ਭਾਈ, ਕੋਈ ਗੱਲ ਨਹੀਂ, ਕਰਾਂਗੇ ਗੱਲ ਅਸੀਂ ਉੱਪਰ। ਕੋਈ ਚੱਕਰ ਨਹੀਂ, ਮੈਂ ਗੱਲ ਕਰੂੰਗਾ ਭਾਈ ਉੱਪਰ। ਦੇਖੋ, ਅਸੀਂ BJP ਵੱਲੋਂ ਆ, ਸੈਂਟਰ ਵੱਲੋਂ ਇਹ ਸਕੀਮਾਂ ਚਲਾਈਆਂ ਜਾਂਦੀਆਂ ਨੇ, ਜਿਹੜੀਆਂ ਕਿ ਤੁਹਾਨੂੰ ਬਹੁਤ ਘੱਟ ਮਿਲਦੀਆਂ ਨੇ।
ਸਾਨੂੰ ਮਿਲਦਾ ਹੀ ਨਹੀਂ ਕੁਛ ਅੰਕਲ ਜੀ।
ਠੀਕ ਆ ਕਿ ਨਹੀਂ? ਮੈਂ ਜਿਹੜਾ ਪਰਚਾ ਦਿੱਤਾ ਤੁਹਾਨੂੰ, ਉਹ ਪਰਚੇ ਤੇ ਸਾਰਾ ਕੁਝ ਲਿਖਿਆ ਹੋਇਆ।
ਹਾਂਜੀ, ਲਿਖਿਆ ਹੋਇਆ।
ਠੀਕ ਆ ਜੀ, ਉਹ ਹਰ ਚੀਜ਼ ਤੁਹਾਨੂੰ ਮਿਲੂਗੀ। ਤੇ ਦੂਜਾ ਨੰਬਰ, ਤੁਸੀਂ ਕਦੇ ਵੀ ਮੈਨੂੰ ਫੋਨ ਕਰ ਸਕਦੇ ਹੋ, ਮੈਂ ਕਾਰਡ ਤੁਹਾਨੂੰ ਦੇ ਤੇ।
ਕੋਈ ਸਕੀਮ ਨਹੀਂ ਆਈ ਅੰਕਲ ਜੀ, ਕੁਛ ਨਹੀਂ।
ਆਊ ਭਾਈ, ਆ ਸਾਰੀਆਂ ਜਿੰਨੀਆਂ ਤੁਹਾਨੂੰ
ਤੇ ਲੱਗੇ ਆ, ਕੋਈ ਘਰ ਨਹੀਂ ਪਿਆ, ਕੋਈ ਕੁਛ ਨਹੀਂ।
ਆ ਦੇਖੋ, ਹੁਣ ਜੇ ਤੁਸੀਂ ਦੇਖੋ ਚੰਗੀ ਸਰਕਾਰ ਨੂੰ ਲੈ ਕੇ ਆਓਗੇ, ਜੇ ਚੰਗੀ ਸਰਕਾਰ ਨੂੰ ਲੈ ਕੇ ਆਓਗੇ, ਆਪੇ ਸਾਰਾ ਕੁਝ ਮਿਲੂਗਾ।
ਕਰਦੇ ਆ।
ਠੀਕ ਆ ਕਿ ਨਹੀਂ?
ਵਾਲੇ ਹੈਗੇ ਨੇ ਘਰ ਦੇ, ਓਨੇ ਕੁ ਉੱਪਰ ਲੱਗ ਜਾਂਦੇ।
ਕੋਈ ਨਾ, ਕੋਈ ਨਾ ਭਾਈ, ਮੈਂ ਤੁਹਾਡੀਆਂ ਪੈਨਸ਼ਨਾਂ ਵੀ ਲਵਾਉਂਗਾ, ਹਰ ਚੀਜ਼ ਤੁਹਾਡਾ ਕਰਾਉਂਗਾ, ਮੇਰਾ ਵਾਅਦਾ ਵਾ।
ਹਾਂਜੀ।
ਤੁਸੀਂ ਮੈਨੂੰ ਜਦ ਮਰਜ਼ੀ, ਲੁਧਿਆਣੇ ਸਾਹਨੇਵਾਲ ਆਪਣਾ ਦਫ਼ਤਰ ਆ, ਉੱਥੇ ਚੌਂਕ ਦੇ ਵਿੱਚ, ਜਿੱਥੇ ਬੱਸ ਖੜ੍ਹਦੀ ਆ ਨਾ, ਤੇ ਆਪਾਂ ਜਾਂਦੇ ਆ, ਉੱਥੇ ਹੀ ਬੈਠੂੰਗਾ ਮੈਂ।
ਠੀਕ ਹੈ। ਹਾਂਜੀ।
ਠੀਕ ਆ ਜੀ, ਉੱਥੇ ਵੀ ਤੁਸੀਂ ਮੈਨੂੰ ਮਿਲ ਸਕਦੇ ਹੋ। ਕੋਈ ਨਾ, ਘਬਰਾਓ ਨਾ, ਤੁਹਾਨੂੰ ਹਰ ਚੀਜ਼ ਮਿਲੂ, ਠੀਕ ਆ ਜੀ? ਇਹ ਮੇਰਾ ਵਾਅਦਾ, ਕਾਰਡ ਤੁਹਾਡੇ ਕੋਲ ਹੈਗੇ ਆ ਮੇਰੇ।
ਹੋਰ ਕੀ ਦਿਨ ਵਧਾ।
ਹੋ ਜੂ ਭਾਈ, ਹੋ ਜੂ, ਕੋਈ ਨਾ, ਮੈਂ ਉੱਪਰ ਗੱਲ ਕਰੂੰਗਾ।
ਹਾਂਜੀ।
ਠੀਕ ਆ, ਸਭ ਕੁਝ ਹੋਊਗਾ।
ਗਰੀਬ ਹੈਗੇ ਅੰਕਲ ਜੀ, ਉਹੀ ਦਿਹਾੜੀ ਜੋਤੇ ਵਾਲੇ ਹੈਗੇ ਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਡੀਓ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਕਰੋ, ਕਿਉਂਕਿ ਦੇਖੋ ਗਰੀਬਾਂ ਨੂੰ ਵਿਚਾਰਿਆਂ ਨੂੰ, ਐਸੀ ਭਾਈਚਾਰੇ ਨੂੰ ਜਦੋਂ ਨਹੀਂ ਕੁਝ ਮਿਲਦਾ। ਮੈਂ ਤਾਂ ਜਨਮ ਹੀ ਐਸੀ ਭਾਈਚਾਰੇ ਲਈ ਲਿਆ ਵਾ।
ਹਾਂਜੀ ਹਾਂਜੀ।
ਮੈਂ ਤਾਂ ਸੇਵਾ ਕਰੂੰਗਾ ਐਸੀ ਭਾਈਚਾਰੇ ਦੀ, ਕਿਉਂਕਿ ਨਿਹੰਗ ਸਿੰਘਾਂ ਦੀ ਕੋਈ ਜਾਤ ਪਾਤ ਨਹੀਂ ਹੁੰਦੀ।
ਹਾਂਜੀ ਹਾਂਜੀ।
ਨਿਹੰਗ ਸਿੰਘ ਗੁਰੂ ਦੀ ਲਾਡਲੀ ਫੌਜ ਆ। ਸਾਡੇ ਲਈ ਤੁਸੀਂ ਸਾਡੀਆਂ ਹੀ ਭੈਣਾਂ, ਅਸੀਂ ਤੁਹਾਡੇ ਭਾਈ ਆ।
ਹਾਂਜੀ ਹਾਂ। ਹਾਂਜੀ ਹਾਂਜੀ। ਹਾਂਜੀ।
ਘਬਰਾਓ ਨਾ, ਅਸੀਂ ਤੁਹਾਡੇ ਨਾਲ ਖੜੇ ਆ ਔਰ ਹਰ ਚੀਜ਼ ਦਾ ਤੁਸੀਂ ਜਿਹੜੀ ਚੀਜ਼ ਦੇ ਵੀ ਹੱਕਦਾਰ ਹੋ, ਉਹ ਚੀਜ਼ ਤੁਹਾਨੂੰ ਮਿਲੂਗੀ, ਇਹ ਮੇਰਾ ਵਾਅਦਾ ਵਾ।
ਹਾਂਜੀ।
ਠੀਕ ਆ ਭਾਈ?
ਹਾਂਜੀ ਹਾਂਜੀ।
ਠੀਕ ਆ ਜੀ, ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ ਜੀ।
ਠੀਕ ਆ ਜੀ।
ਠੀਕ ਆ ਭਾਈ।
ਠੀਕ ਆ ਜੀ।